ਪਿਆਰੇ ਸਰੋਤਾ ਜਨੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ਬੂਦਾਰ ਜ਼ਿੰਦਗੀ ਬਣਾਉਣ ਵਾਲੇ ਲੇਖ, ਭਾਗ 61। ਆਓ ਸੁਣਦੇ ਹਾਂ। ਸਿੱਖ ਧਰਮ ਵਿੱਚ ਸੇਵਾ ਦੀ ਮਹਾਨਤਾ ਬਹੁਤ ਵੱਡੀ ਹੈ। ਸੇਵਾ ਕਰਨ ਵਾਲਿਆਂ ਨੂੰ ਉੱਚ ਪਦਵੀਆਂ ਤੇ ਸਤਿਕਾਰ ਸਨਮਾਨ ਮਿਲਦਾ ਰਹਿੰਦਾ ਸੀ। ਆਓ ਇਸ ਲੇਖ ਵਿੱਚ ਕੁਝ ਕੁ ਮਹਾਨ ਸਿੱਖਾਂ ਦੀਆਂ ਪ੍ਰਾਪਤੀਆਂ ਵਿਚਾਰਦੇ ਹਾਂ ਜੀ। ਭਾਈ ਲਹਿਣਾ ਜੀ ਗੁਰੂ ਬਣਨ ਤੋਂ 8 ਸਾਲ ਪਹਿਲਾਂ ਗੁਰੂ ਨਾਨਕ ਸਾਹਿਬ ਦੇ ਚਰਨਾਂ ਵਿੱਚ ਕਰਤਾਰਪੁਰ ਸਾਹਿਬ ਵਿਖੇ ਆ ਗਏ ਸਨ। ਇਹ 8 ਸਾਲ ਪੂਰੀ ਤਰ੍ਹਾਂ ਗੁਰੂ ਨਾਨਕ ਸਾਹਿਬ ਜੀ ਨੂੰ ਸਮਰਪਿਤ ਹੋ ਕੇ ਨਿਸ਼ਕਾਮ ਸੇਵਾ ਦਿਨ ਰਾਤ ਕੀਤੀ। ਲੰਗਰ ਦੇ ਜੂਠੇ ਭਾਂਡੇ ਮਾਂਜਣ ਤੋਂ ਲੈ ਕੇ ਕੱਪੜੇ ਧੋਣ ਤੱਕ ਸੇਵਾ ਕਰਦੇ ਰਹੇ। ਨਾਲ ਨਾਲ ਨਾਮ ਸਿਮਰਨ ਵੀ ਕਰਦੇ ਰਹੇ। ਸੇਵਾ ਕਰਨ ਨਾਲ ਮਨ ਨਿਰਮਲ ਹੁੰਦਾ ਹੈ। ਜਿਵੇਂ ਜਿਵੇਂ ਉਹ ਸੇਵਾ ਤੇ ਸਿਮਰਨ ਕਰਦੇ ਰਹਿੰਦੇ ਸਨ, ਉਹਨਾਂ ਦਾ ਮਨ ਪਵਿੱਤਰ ਹੁੰਦਾ ਜਾਂਦਾ ਸੀ। ਮਨ ਦੇ ਬੁਰੇ ਸੰਸਕਾਰ ਜਦੋਂ ਖਤਮ ਹੋ ਗਏ, ਮਨ ਮਾਂਜਿਆ ਗਿਆ। 8 ਸਾਲ ਦੀ ਸੇਵਾ ਤੇ ਗੁਰੂ ਪ੍ਰਵਚਨ ਸੁਣ ਸੁਣ ਕੇ ਪਵਿੱਤਰ ਮਨ ਵਾਲੇ ਹੋ ਗਏ। ਤਿੰਨ ਵਾਰ ਦੇ ਵੱਡੇ ਇਮਤਿਹਾਨ ਪਾਸ ਕਰਨ ਉਪਰੰਤ ਗੁਰੂ ਨਾਨਕ ਸਾਹਿਬ ਜੀ ਨੇ ਉਹਨਾਂ ਨੂੰ ਆਪਣੇ ਗਲੇ ਲਗਾ ਕੇ ਕਿਹਾ ਸੀ, "ਤੂੰ ਹੁਣ ਲਹਿਣਾ ਨਹੀਂ ਹੈ, ਮੇਰਾ ਹੀ ਅੰਗ ਬਣ ਗਿਆ ਹੈ। ਤੇਰਾ ਮਨ ਪਵਿੱਤਰ ਹੋ ਗਿਆ ਹੈ, ਤੇਰੀ ਹਉਮੈ ਖਤਮ ਹੋ ਚੁੱਕੀ ਹੈ। ਹੁਣ ਤੂੰ ਮੇਰੀ ਥਾਂ ਲੈ ਲੈ ਤੇ ਸੱਚੇ ਪਰਮਾਤਮਾ ਦੇ ਗੁਣਾਂ ਦਾ ਪ੍ਰਚਾਰ ਕਰ।" ਭਾਈ ਲਹਿਣਾ ਜੀ ਸੇਵਾ ਦੇ ਸਦਕੇ ਗੁਰੂ ਅੰਗਦ ਸਾਹਿਬ ਬਣ ਗਏ। ਤੀਸਰੇ ਗੁਰੂ ਅਮਰਦਾਸ ਜੀ ਨੇ ਵੀ 12 ਸਾਲ ਗੁਰੂ ਅੰਗਦ ਸਾਹਿਬ ਜੀ ਦੀ ਸੇਵਾ ਕੀਤੀ। ਵੱਡੀ ਸੇਵਾ ਉਹਨਾਂ ਨੇ ਬਿਆਸ ਦਰਿਆ ਤੋਂ ਵੱਡੀ ਗਾਗਰ ਪਾਣੀ ਦੀ ਭਰ ਕੇ ਗੁਰੂ ਜੀ ਨੂੰ ਇਸ਼ਨਾਨ ਕਰਾਉਣ ਲਈ ਲਿਆਇਆ ਕਰਦੇ ਸਨ ਅਤੇ ਕੁਝ ਸਮਾਂ ਗੁਰਬਾਣੀ ਪੜ੍ਹਨੀ, ਯਾਦ ਕਰਨੀ ਤੇ ਵਿਚਾਰਨ ਵਿੱਚ ਲਗਾਇਆ ਕਰਦੇ ਸਨ।
ਉਪਰੰਤ ਲੰਗਰ ਦੀ ਸੇਵਾ, ਜੂਠੇ ਭਾਂਡਿਆਂ ਦੀ ਸੇਵਾ ਤੇ ਗੁਰੂ ਘਰ ਦੇ ਹੋਰ ਕੰਮਾਂ ਦੀ ਸੇਵਾ ਕਰਦੇ ਰਹਿੰਦੇ ਸਨ। ਜਦੋਂ ਉਹਨਾਂ ਦਾ ਮਨ ਸੇਵਾ ਕਰਕੇ ਪਵਿੱਤਰ ਹੋ ਗਿਆ ਤਾਂ ਉਹਨਾਂ ਦੀ ਕਥਨੀ ਕਰਨੀ ਵਿੱਚ ਫਰਕ ਖਤਮ ਹੋ ਗਿਆ। ਉਹਨਾਂ ਦੇ ਮੂੰਹੋਂ ਸਹਿਜ ਸੁਭਾਅ ਨਿਕਲੇ ਬਚਨ ਸੱਚ ਹੋਣ ਲੱਗ ਪਏ ਤਾਂ ਗੁਰੂ ਅੰਗਦ ਸਾਹਿਬ ਜੀ ਨੇ ਉਹਨਾਂ ਨੂੰ ਆਪਣੀ ਥਾਂ 'ਤੇ ਗੁਰੂ ਬਣਾ ਦਿੱਤਾ, ਕਿਉਂਕਿ ਸੇਵਾ ਦੀ ਘਾਲ ਕਮਾਈ ਨਾਲ ਮਨ ਪਵਿੱਤਰ ਹੋ ਗਿਆ ਸੀ। ਇਸ ਕਮਾਈ ਦੇ ਸਦਕੇ ਹੀ ਗੁਰੂ ਪਦਵੀ ਤੱਕ ਪਹੁੰਚੇ ਸਨ। ਚੌਥੇ ਗੁਰੂ ਰਾਮਦਾਸ ਜੀ ਵੀ ਬਚਪਨ ਤੋਂ ਹੀ ਗੁਰੂ ਅਮਰਦਾਸ ਜੀ ਦੇ ਸਥਾਨ 'ਤੇ ਸੇਵਾ ਕਰਨ ਲੱਗ ਪਏ। ਸੇਵਾ ਕਰਦੇ ਕਰਦੇ ਉਹਨਾਂ ਦਾ ਮਨ ਨਿਮਰਤਾ ਵਿੱਚ ਡੁੱਬਦਾ ਗਿਆ। ਜਦੋਂ ਉਹਨਾਂ ਦਾ ਵੀ ਮਨ ਮਾਂਜਿਆ ਗਿਆ ਤੇ ਸੰਪੂਰਨ ਪਵਿੱਤਰ ਹੋ ਗਿਆ, ਪੂਰਾ ਸੱਚ ਮਨ ਵਿੱਚ ਪ੍ਰਵੇਸ਼ ਹੋ ਗਿਆ, ਉਹਨਾਂ ਦੀ ਸੇਵਾ ਥਾਈਂ ਪੈ ਗਈ ਤੇ ਉਹ ਸਾਡੇ ਚੌਥੇ ਗੁਰੂ ਰਾਮਦਾਸ ਜੀ ਬਣ ਗਏ। ਗੁਰੂ ਸਾਹਿਬਾਨ ਤੋਂ ਇਲਾਵਾ ਇਤਿਹਾਸ ਦੱਸਦਾ ਹੈ ਕਿ ਸੈਂਕੜੇ ਸਿੱਖ ਸੇਵਾ ਕਰ ਕਰ ਕੇ ਗੁਰਸਿੱਖ ਬਣ ਗਏ, ਮਨਮੁਖ ਤੋਂ ਗੁਰਮੁਖ ਬਣ ਗਏ, ਪਵਿੱਤਰ ਮਨ ਵਾਲੇ ਹੋ ਗਏ ਤੇ ਗੁਰੂ ਸਾਹਿਬਾਨ ਜੀ ਦੀਆਂ ਅਸੀਸਾਂ ਤੇ ਬਖਸ਼ਿਸ਼ਾਂ ਨਾਲ ਨਿਵਾਜੇ ਜਾਂਦੇ ਰਹੇ। ਬੜੇ ਬੜੇ ਮਹਾਨ ਗੁਰਸਿੱਖ ਹੋਏ ਹਨ, ਜਿਨ੍ਹਾਂ ਨੇ ਸੇਵਾ ਕਰਕੇ ਹੀ ਉੱਚ ਸਥਾਨ ਪ੍ਰਾਪਤ ਕੀਤੇ ਹਨ। ਗੁਰੂ ਘਰ ਵਿੱਚ ਮਨ ਮਾਂਜਣ ਦਾ ਤਰੀਕਾ ਸੇਵਾ ਤੋਂ ਹੀ ਸ਼ੁਰੂ ਹੁੰਦਾ ਹੈ ਤੇ ਫਿਰ ਉਸ ਵਿੱਚ ਹੌਲੀ-ਹੌਲੀ ਸਿਮਰਨ ਵੀ ਜੁੜ ਜਾਂਦਾ ਹੈ। ਉਸ ਨਾਲ ਗਿਆਨ ਦੀ ਪ੍ਰਾਪਤੀ ਵੀ ਹੋ ਜਾਂਦੀ ਹੈ। ਗੁਰਸਿੱਖ ਸੇਵਾ ਤੇ ਸਿਮਰਨ ਦੁਆਰਾ ਰਿੱਧ ਸਿੱਧ ਨੌ ਨਿੱਧ ਸ਼ਕਤੀਆਂ ਵੀ ਪ੍ਰਾਪਤ ਕਰ ਲੈਂਦਾ ਹੈ, ਪਰ ਉਹਨਾਂ ਦੀ ਗਲਤ ਵਰਤੋਂ ਕਦੇ ਵੀ ਨਹੀਂ ਕਰਦਾ। ਗੁਰੂ ਅੰਗਦ ਸਾਹਿਬ ਜੀ ਦੇ ਮਹਿਲ ਮਾਤਾ ਖੀਵੀ ਜੀ ਵੀ ਪਿੱਛੇ ਨਹੀਂ ਰਹੇ। ਉਹ ਸਵੇਰ ਤੋਂ ਲੈ ਕੇ ਸ਼ਾਮ ਤੱਕ ਲੰਗਰਖਾਨੇ ਦੇ ਪ੍ਰਬੰਧਕ ਦੀ ਸੇਵਾ ਨਿਭਾਇਆ ਕਰਦੇ ਸਨ। ਉਹਨਾਂ ਦੇ ਪ੍ਰਬੰਧ ਦੀ ਪ੍ਰਸ਼ੰਸਾ ਸਿੱਖ ਕਰਦੇ ਰਹਿੰਦੇ ਸਨ। ਅੱਗੇ ਚੱਲ ਕੇ ਗੁਰੂ ਪਰਿਵਾਰਾਂ ਵਿੱਚੋਂ ਲੰਗਰ ਪ੍ਰਬੰਧ ਦੀ ਸੇਵਾ ਨਿਭਾਈ ਜਾਂਦੀ ਰਹੀ ਹੈ। ਸੇਵਾ ਕਰਨ ਵਾਲਿਆਂ ਨੂੰ ਬਹੁਤ ਮਹਾਨ ਸਤਿਕਾਰ ਗੁਰੂ ਸਾਹਿਬ ਵੱਲੋਂ ਵੀ ਤੇ ਸਿੱਖਾਂ ਵੱਲੋਂ ਵੀ ਦਿੱਤਾ ਜਾਂਦਾ ਸੀ।
ਦੂਸਰੇ ਧਰਮਾਂ ਦੇ ਲੋਕ ਵੀ ਸੇਵਾ ਵਿੱਚ ਰੁਚੀ ਦਿਖਾਉਂਦੇ ਰਹਿੰਦੇ ਸਨ ਤੇ ਫਿਰ ਹੌਲੀ-ਹੌਲੀ ਉਹ ਵੀ ਸਿੱਖੀ ਧਾਰਨ ਕਰ ਲੈਂਦੇ ਸਨ। ਉਹਨਾਂ ਵਿੱਚੋਂ ਭਾਈ ਮੰਝ ਬੜੇ ਵੱਡੇ ਮਹਾਨ ਸਿੱਖ ਕਰਨੀ ਵਾਲੇ ਬਣ ਗਏ ਸਨ। ਉਹਨਾਂ ਦੀ ਅਦੁੱਤੀ ਸੇਵਾ ਤੋਂ ਖੁਸ਼ ਹੋ ਕੇ ਗੁਰੂ ਜੀ ਨੇ ਉਹਨਾਂ ਨੂੰ ਗਲੇ ਨਾਲ ਲਗਾ ਕੇ ਆਖਿਆ ਸੀ, "ਮੰਝ ਪਿਆਰਾ ਗੁਰੂ ਨੂੰ।" ਮਹਾਨ ਗੁਰਸਿੱਖਾਂ ਵਿੱਚੋਂ ਭਾਈ ਮਨੀ ਸਿੰਘ ਜੀ, ਭਾਈ ਜੋਧ ਜੀ, ਭਾਈ ਸਾਲੋ ਜੀ, ਭਾਈ ਬੈਲੋ ਜੀ, ਭਾਈ ਮਨਸੁਖ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ। ਇਹਨਾਂ ਗੁਰਸਿੱਖਾਂ ਨੂੰ ਮਾਣ ਸਤਿਕਾਰ ਮਿਲਣ ਦਾ ਰਸਤਾ ਪਹਿਲਾਂ ਸੇਵਾ ਤੇ ਫਿਰ ਸਿਮਰਨ ਰਾਹੀਂ ਹੋਇਆ। ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਸਮੇਂ ਮਹਾਨ ਗੁਰਸਿੱਖ ਭਾਈ ਕਨ੍ਹਈਆ ਜੀ ਤੇ ਭਾਈ ਨੰਦ ਲਾਲ ਜੀ, ਜਿਨ੍ਹਾਂ ਨੇ ਉੱਚ ਪਦਵੀ ਤੇ ਗੁਰੂ ਸਾਹਿਬ ਜੀ ਦਾ ਪਿਆਰ ਪ੍ਰਾਪਤ ਕੀਤਾ ਸੀ, ਉਹਨਾਂ ਨੇ ਵੀ ਆਪਣੀ ਸ਼ੁਰੂਆਤ ਲੰਗਰ ਸੇਵਾ ਤੋਂ ਕੀਤੀ ਸੀ। ਭਾਈ ਨੰਦ ਲਾਲ ਜੀ, ਜੋ ਫਾਰਸੀ ਦੇ ਬੜੇ ਵਿਦਵਾਨ ਸਨ, ਬਾਦਸ਼ਾਹ ਔਰੰਗਜ਼ੇਬ ਦੇ ਇੱਕ ਪੁੱਤਰ ਨੂੰ ਪੜ੍ਹਾਇਆ ਕਰਦੇ ਸਨ। ਜਦੋਂ ਔਰੰਗਜ਼ੇਬ ਨੂੰ ਉਹਨਾਂ ਦੀ ਲਿਆਕਤ ਦਾ ਪਤਾ ਚੱਲਿਆ ਤਾਂ ਉਸਨੇ ਸੋਚਿਆ ਕਿ ਮੁਸਲਮਾਨਾਂ ਵਿੱਚ ਇੰਨਾ ਵੱਡਾ ਵਿਦਵਾਨ ਫਾਰਸੀ ਦਾ ਨਹੀਂ ਹੈ, ਜਿੰਨਾ ਵੱਡਾ ਨੰਦ ਲਾਲ ਹੈ। ਕਿਉਂ ਨਾ ਮੈਂ ਇਸ ਹਿੰਦੂ ਨੂੰ ਮੁਸਲਮਾਨ ਬਣਾ ਲਵਾਂ। ਇਸ ਗੱਲ ਦਾ ਜਦੋਂ ਸ਼ਹਿਜ਼ਾਦੇ ਨੂੰ ਪਤਾ ਲੱਗਿਆ ਤਾਂ ਉਸਨੇ ਨੰਦ ਲਾਲ ਨੂੰ ਕਿਹਾ ਕਿ ਜਾਂ ਤਾਂ ਇੱਥੋਂ ਨਿਕਲ ਜਾ, ਨਹੀਂ ਤਾਂ ਫਿਰ ਮੁਸਲਮਾਨ ਬਣਨ ਲਈ ਤਿਆਰ ਹੋ ਜਾ। ਨੰਦ ਲਾਲ ਨੇ ਕਿਹਾ ਕਿ ਮੈਂ ਮੁਸਲਮਾਨ ਨਹੀਂ ਬਣ ਸਕਦਾ ਤੇ ਭੱਜ ਕੇ ਕਿੱਥੇ ਜਾਵਾਂ ਤਾਂ ਕਿ ਮੇਰੀ ਜਾਨ ਬਚ ਜਾਵੇ। ਉਹਨਾਂ ਦੋਹਾਂ ਨੇ ਸੋਚਿਆ ਕਿ ਕੋਤਵਾਲ ਨੰਦ ਲਾਲ ਦਾ ਮਿੱਤਰ ਹੈ ਤੇ ਨੰਦ ਲਾਲ ਦਾ ਸਤਿਕਾਰ ਕਰਦਾ ਹੈ, ਉਹ ਰਸਤਾ ਦੱਸੇਗਾ। ਕੋਤਵਾਲ ਨੇ ਦੱਸਿਆ ਕਿ ਸਿਰਫ਼ ਇੱਕ ਜਗ੍ਹਾ ਹੈ ਹਿੰਦੋਸਤਾਨ ਵਿੱਚ, ਜਿੱਥੇ ਪਹੁੰਚ ਕੇ ਤੂੰ ਪਨਾਹ ਲੈ ਲਵੇਂ, ਫਿਰ ਤੇਰੀ ਜਾਨ ਨੂੰ ਕੋਈ ਖ਼ਤਰਾ ਨਹੀਂ ਹੋਵੇਗਾ। ਉਹ ਘਰ ਹੈ ਗੁਰੂ ਗੋਬਿੰਦ ਸਿੰਘ ਜੀ ਦਾ। ਮੈਂ ਤੈਨੂੰ ਰਾਤ ਨੂੰ ਆਪਣੇ ਘੋੜੇ 'ਤੇ ਬਿਠਾ ਕੇ ਦੂਰ ਤੱਕ ਛੱਡ ਦਿੰਦਾ ਹਾਂ ਤੇ ਤੂੰ ਉੱਥੋਂ ਅੱਗੇ ਨਿਕਲ ਜਾਵੀਂ।
ਇਸ ਤਰ੍ਹਾਂ ਭਾਈ ਨੰਦ ਲਾਲ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਵਿੱਚ ਪਹੁੰਚ ਗਿਆ। ਗੁਰੂ ਜੀ ਨੇ ਭਾਈ ਨੰਦ ਲਾਲ ਨੂੰ ਕਿਹਾ ਕਿ ਲੰਗਰ ਦੇ ਜੂਠੇ ਭਾਂਡੇ ਸਾਫ਼ ਕਰਨ ਦੀ ਸੇਵਾ ਕਰੋ। ਸੇਵਾ ਕਰਦੇ ਕਰਦੇ ਭਾਈ ਨੰਦ ਲਾਲ ਜੀ ਇੱਕ ਪਵਿੱਤਰ ਆਤਮਾ ਬਣ ਗਏ। ਗੁਰੂ ਗੋਬਿੰਦ ਸਿੰਘ ਜੀ ਦੀ ਸ਼ਖਸੀਅਤ ਤੋਂ ਬਹੁਤ ਪ੍ਰਭਾਵਿਤ ਹੋ ਗਏ ਸਨ ਤੇ ਗੁਰੂ ਜੀ ਦੇ ਪਿਆਰ ਤੇ ਸਤਿਕਾਰ ਵਿੱਚ ਬਹੁਤ ਸਾਰੀ ਕਾਵਿ ਰਚਨਾ ਕੀਤੀ। ਭਾਈ ਨੰਦ ਲਾਲ ਜੀ ਨੂੰ ਅਧਿਆਤਮਿਕਤਾ ਦੀ ਬੁਲੰਦੀ ਤੇ ਸੇਵਾ ਨੇ ਹੀ ਪਹੁੰਚਾਇਆ ਸੀ। ਸੇਵਾ ਰਾਹੀਂ ਨਿਮਰਤਾ ਆਉਂਦੀ ਹੈ, ਨਾਮ ਰਾਹੀਂ ਗਿਆਨ। ਭਾਈ ਕਨ੍ਹਈਆ ਜੀ ਦਸਮ ਪਿਤਾ ਦੇ ਦਰਸ਼ਨਾਂ ਲਈ ਕਰੀਬ 17 ਸਾਲ ਦੀ ਉਮਰ ਵਿੱਚ ਆਏ ਸਨ ਤੇ ਫਿਰ ਘਰ ਨਹੀਂ ਗਏ। ਗੁਰੂ ਸਾਹਿਬ ਜੀ ਦੀ ਸ਼ਖਸੀਅਤ ਤੋਂ ਬਹੁਤ ਪ੍ਰਭਾਵਿਤ ਹੋਏ। ਇੱਕ ਦਿਨ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਮੈਂ ਤੁਹਾਡੇ ਉਪਦੇਸ਼ਾਂ ਨੂੰ ਸੁਣ-ਸੁਣ ਕੇ ਨਿਹਾਲ ਹੁੰਦਾ ਜਾਂਦਾ ਹਾਂ। ਮੇਰੇ ਕੋਲ ਕਾਫ਼ੀ ਸਮਾਂ ਖਾਲੀ ਹੁੰਦਾ ਹੈ, ਮੈਨੂੰ ਕੋਈ ਸੇਵਾ ਦੱਸੋ। ਗੁਰੂ ਜੀ ਨੇ ਕਿਹਾ ਕਿ ਜਾਓ, ਲੰਗਰ ਦੇ ਜੂਠੇ ਭਾਂਡੇ ਮਾਂਜਣ ਦੀ ਸੇਵਾ ਤੋਂ ਸ਼ੁਰੂ ਕਰੋ। ਜੋ ਸਮਾਂ ਬਚ ਜਾਵੇ ਤਾਂ ਹੋਰ ਸੇਵਾਵਾਂ ਵੀ ਕਰੋ। ਭਾਈ ਕਨ੍ਹਈਆ ਜੀ ਘਰੋਂ ਸਰਦੇ ਪੁੱਜਦੇ ਸਨ। ਉਹਨਾਂ ਨੇ ਕਦੇ ਕੋਈ ਘਰ ਦਾ ਕੰਮ ਵੀ ਨਹੀਂ ਕੀਤਾ ਸੀ। ਪਰ ਇੱਥੇ ਗੁਰੂ ਦੇ ਬਚਨਾਂ ਨੂੰ ਸੱਤ ਕਰਕੇ ਮੰਨਿਆ ਤੇ ਸੇਵਾ ਸ਼ੁਰੂ ਕਰ ਦਿੱਤੀ। ਉਹਨਾਂ ਨੇ ਹੱਥ ਕਾਰ ਵੱਲ, ਚਿੱਤ ਯਾਰ ਵੱਲ ਦੀ ਨੀਤੀ ਨੂੰ ਅਪਣਾਇਆ ਹੋਇਆ ਸੀ ਤੇ ਦੂਜੀ ਨੀਤੀ ਉਸਤਤ ਮਨ ਮੇ ਕਰ ਨਿਰੰਕਾਰ, ਕਰਮਨ ਮੇਰੇ ਸਤ ਵਿਵਹਾਰ। ਹੱਥ ਨਾਲ ਸੇਵਾ ਕਰਦੇ ਸਨ ਤੇ ਮਨ ਵਿੱਚ ਨਾਮ ਸਿਮਰਨ ਕਰਦੇ ਰਹਿੰਦੇ ਸਨ। ਇਹਨਾਂ ਦੋ ਡੰਡਿਆਂ ਦੀ ਪੌੜੀ ਚੜ੍ਹ ਕੇ ਅਧਿਆਤਮ ਦੀ ਸਿਖਰ ਤੇ ਪਹੁੰਚ ਗਏ ਅਤੇ ਹਰੇਕ ਮਨੁੱਖ ਨੂੰ ਜੰਗ ਦੇ ਸਮੇਂ ਆਪਣੀ ਮਸ਼ਕ ਨਾਲ ਜ਼ਖਮੀ, ਚਾਹੇ ਉਹ ਸਿੱਖ ਜਾਂ ਮੁਸਲਮਾਨ ਸੀ, ਦੋਨਾਂ ਨੂੰ ਪਾਣੀ ਪਿਲਾਉਂਦੇ ਸਨ ਤੇ ਇਹਨਾਂ ਵਿੱਚੋਂ ਦਸਮ ਪਿਤਾ ਦਾ ਚਿਹਰਾ ਹੀ ਦੇਖਦੇ ਸਨ।
ਗੁਰੂ ਕਾਲ ਤੋਂ ਬਾਅਦ ਜਦੋਂ ਸਿੰਘ 12 ਮਿਸਲਾਂ ਵਿੱਚ ਵੰਡੇ ਹੋਏ ਸਨ, ਆਪਣੀ ਹੱਕ ਸੱਚ ਦੀ ਲੜਾਈ ਲਈ, ਅਣਖ ਨਾਲ ਜਿਊਣ ਲਈ ਮੁਗਲਾਂ ਨਾਲ ਯੁੱਧ ਕਰਦੇ ਰਹਿੰਦੇ ਤੇ ਉਹਨਾਂ ਦੀ ਨੀਂਦ ਹਰਾਮ ਕਰਦੇ ਰਹਿੰਦੇ ਸਨ। ਇੱਕ ਮੁਗਲ ਸ਼ਾਸਕ ਨੇ ਸੋਚਿਆ ਕਿ ਇਹਨਾਂ ਨੂੰ ਇੱਕ ਥਾਂ 'ਤੇ ਇਕੱਠਾ ਕਰ ਦਈਏ ਤੇ ਉਸ ਇਲਾਕੇ ਦੀ ਨਵਾਬੀ ਦੇ ਦਈਏ। ਫਿਰ ਇਹ ਸਾਡੇ ਨਾਲ ਲੜਾਈ ਨਹੀਂ ਕਰਨਗੇ ਤੇ ਅਸੀਂ ਅਮਨ ਅਮਾਨ ਨਾਲ ਰਾਜ ਕਰਦੇ ਰਹਾਂਗੇ। ਇਹ ਮਤਾ ਸਿੱਖਾਂ ਕੋਲ ਪਹੁੰਚਿਆ ਤਾਂ ਉਹਨਾਂ ਪ੍ਰਵਾਨ ਕਰ ਲਿਆ ਤੇ ਇਹ ਸੋਚਣ ਲੱਗੇ ਕਿ ਕਿਸ ਨੂੰ ਨਵਾਬ ਬਣਾਇਆ ਜਾਵੇ। ਘੋੜਿਆਂ ਦੀ ਲਿੱਦ ਦੀ ਸੇਵਾ ਸੰਭਾਲ ਕਰਨ ਵਾਲੇ ਭਾਈ ਕਪੂਰ ਸਿੰਘ ਨੂੰ ਚੁਣਿਆ ਗਿਆ। ਭਾਈ ਕਪੂਰ ਸਿੰਘ ਜੀ ਨੇ ਆਖਿਆ ਕਿ ਮੈਨੂੰ ਲਿੱਦ ਚੁੱਕਣ ਵਾਲੀ ਸੇਵਾ ਤੋਂ ਸੱਖਣਾ ਨਾ ਕੀਤਾ ਜਾਵੇ ਤੇ ਮੈਂ ਨਵਾਬੀ ਪ੍ਰਾਪਤ ਕਰ ਸਕਦਾ ਹਾਂ। ਨਵਾਬ ਕਪੂਰ ਸਿੰਘ ਸੇਵਾ ਦੀ ਬਰਕਤ ਨਾਲ ਹੀ ਨਵਾਬ ਬਣ ਸਕਿਆ। ਗੁਰੂ ਦੀ ਸੇਵਾ ਜਾਂ ਗੁਰੂ ਘਰਾਂ ਦੀ ਸੇਵਾ ਨਿਮਰਤਾ ਸਹਿਤ ਕਰਨ ਨਾਲ ਹਜ਼ਾਰਾਂ ਸਿੱਖਾਂ ਨੇ ਉੱਚ ਪਦਵੀਆਂ ਤੇ ਗੁਰੂ ਦੀਆਂ ਬਖਸ਼ਿਸ਼ਾਂ ਪ੍ਰਾਪਤ ਕੀਤੀਆਂ ਹਨ। ਅਜੋਕੇ ਸਮੇਂ ਦੇ ਸਿੱਖ ਭਗਤ ਪੂਰਨ ਸਿੰਘ ਜੀ ਨੇ ਆਪਣੇ ਹੱਥੀਂ ਇੱਕ ਪਿੰਗਲੇ ਨੂੰ ਪਾਲਣ ਦੀ ਸੇਵਾ ਲੈ ਕੇ ਸੇਵਾ ਸ਼ੁਰੂ ਕੀਤੀ ਤੇ ਫਿਰ ਹੋਰ ਪਿੰਗਲੇ ਉਹਨਾਂ ਕੋਲ ਆਉਣ ਲੱਗ ਪਏ ਤੇ ਫਿਰ ਉਹਨਾਂ ਨੇ ਪਿੰਗਲਵਾੜਾ ਕਾਇਮ ਕੀਤਾ। ਭਗਤ ਜੀ ਇੱਕ ਸੰਦੂਕੜੀ ਹੱਥ ਵਿੱਚ ਫੜ ਕੇ ਰੱਖਦੇ ਸਨ। ਲੋਕਾਂ ਕੋਲੋਂ ਪੈਸੇ ਇਕੱਠੇ ਕਰਨ ਲਈ ਦੁਕਾਨਦਾਰਾਂ ਕੋਲੋਂ, ਯਾਤਰੂਆਂ ਕੋਲੋਂ, ਬੱਸ ਅੱਡੇ ਜਾਂ ਰੇਲ ਗੱਡੀ ਵਿੱਚ ਜਾ ਕੇ ਲੋਕਾਂ ਕੋਲੋਂ ਪਿੰਗਲਵਾੜੇ ਲਈ ਸਹਾਇਤਾ ਮੰਗਦੇ ਸਨ। ਇਸ ਬਹੁਮੁੱਲੀ ਸੇਵਾ ਨੂੰ ਉਹ ਵਧਾਉਂਦੇ ਹੀ ਰਹੇ ਤੇ ਪਿੰਗਲਵਾੜੇ ਦਾ ਆਕਾਰ ਵੀ ਵੱਡਾ ਹੁੰਦਾ ਗਿਆ। ਅੱਜ ਸੈਂਕੜਿਆਂ ਦੀ ਗਿਣਤੀ ਵਿੱਚ ਉੱਥੇ ਲੋਕ ਸੇਵਾ ਦਾ ਲਾਭ ਉਠਾ ਰਹੇ ਹਨ। ਇਹ ਅਦੁੱਤੀ ਤੇ ਮਹਾਨ ਸੇਵਾ ਦੇ ਸਦਕੇ ਉਹਨਾਂ ਨੂੰ ਸਰਕਾਰ ਤੇ ਸਮਾਜ ਸੇਵੀ ਸੰਸਥਾਵਾਂ ਵੱਲੋਂ ਸਮੇਂ-ਸਮੇਂ ਸਨਮਾਨਿਤ ਕੀਤਾ ਜਾਂਦਾ ਰਿਹਾ ਹੈ। ਪਰ ਉਹਨਾਂ ਵਿੱਚ ਹਉਮੈ ਨਾ ਮਾਤਰ ਵੀ ਨਹੀਂ ਸੀ। ਸੇਵਾ ਦੀ ਮਹਾਨਤਾ ਉੱਚਤਮ ਹੈ। ਆਓ ਵੀਰੋ ਤੇ ਭੈਣੋ, ਆਪਾਂ ਵੀ ਸੇਵਾ ਦੀ ਪਗਡੰਡੀ 'ਤੇ ਪੈਰ ਧਰੀਏ ਤੇ ਚੱਲਣਾ ਸ਼ੁਰੂ ਕਰ ਦਈਏ। ਇੱਕ ਦਿਨ ਅਸੀਂ ਵੀ ਸ਼ਾਹ ਰਾਹ 'ਤੇ ਚੱਲਣ ਲੱਗ ਪਵਾਂਗੇ।
ਵਿਚਾਰ ਦੇਵਿੰਦਰਜੀਤ ਸਿੰਘ। ਪਿਆਰੇ ਸਰੋਤਾ ਜਨੋ, Nirol Sach Da Gyan TV channel ਜੋ ਸੱਚ ਦੇ ਪ੍ਰਚਾਰ ਲਈ ਹੈ, ਇਸ ਨੂੰ ਰੋਜ਼ਾਨਾ ਸੁਣੋ ਜੀ ਤੇ ਆਪਣੇ ਮਿੱਤਰਾਂ ਤੇ ਰਿਸ਼ਤੇਦਾਰਾਂ ਵਿੱਚ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ ਤੇ ਸਬਸਕ੍ਰਾਈਬ ਵੀ ਕਰਵਾਓ ਜੀ। ਸੱਚ ਦਾ ਗਿਆਨ ਵੰਡਣਾ ਪਰ ਉਪਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।